ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖ ਲਓ, ਝੋਨਾ ਹੋ ਗਿਆ ਪੂਰਾ ਸੋਹਣਾ। ਇਹ ਤੇ ਸਪਰੇਅ ਕਰਤੀ ਆਪਾਂ, ਹੋ ਗਏ ਤਿੰਨ ਚਾਰ ਦਿਨ ਹਨਾ ਕਰੀ ਨੂੰ, ਤੇ ਐਨ ਟੈਕਣ ਲੱਗ ਗਿਆ ਪੂਰਾ ਝੋਨਾ। ਗੋਭ ਤੇ ਆਉਣ ਲੱਗ ਗਿਆ, ਪੈਪਾਂ ਜਿਹੀਆਂ ਭਰਨ ਲੱਗ ਗਈਆਂ ਇਹਦੀਆਂ। ਤੇ ਦੇਖਦੇ ਆਂ ਬਾਕੀ ਮਸ਼ੀਨ ਵਾਲੇ ਝੋਨੇ ਦਾ ਨਸਾਰਾ ਬਹੁਤ ਸੋਹਣਾ ਹੁੰਦਾ, ਇੱਕ ਸਾਰ ਹੁੰਦਾ ਨਸਾਰਾ। ਤੇ ਇੱਧਰ ਆਪਣਾ ਹੈਗਾ ਜਿਹੜਾ ਝੋਨਾ, ਇਹ ਲੱਗਿਆ ਕੱਦੂ ਕੱਦੂ ਵਾਹ ਕੇ ਜਿਹੜਾ ਲਾਇਆ ਸੀ ਆਪਾਂ ਝੋਨਾ, ਇਹ ਉਹ ਝੋਨਾ, ਇਹ ਵੀ ਛੱਬੀ ਹੋਈ ਆ ਸਾਰਾ, ਮਸ਼ੀਨ ਨਾਲ ਹੀ ਲਾਇਆ ਸੀ, ਬਹੁਤ ਸੋਹਣਾ ਹੋਇਆ। ਇੱਕ ਦਿਨ ਨਾ ਵੀਡੀਓ ਪਾਵਾਂ ਨਾ, ਬਹੁਤ ਵੀਰਾਂ ਦੇ ਮੈਸੇਜ ਆ ਜਾਂਦਾ, ਵੀਰੇ ਸਾਨੂੰ ਰੋਟੀ ਨਹੀਂ ਸਵਾਦ ਲੱਗੀ, ਸਾਨੂੰ ਐ ਨਹੀਂ ਹੋਇਆ ਹਨਾ। ਇੰਸਟਾਗ੍ਰਾਮ ਤੇ ਮੈਸੇਜ ਆਉਣ ਲੱਗ ਜਾਂਦਾ, ਕਈ ਵੀਰ ਤਾਂ ਕਾਲ ਹੀ ਕਰ ਦਿੰਦੇ ਆ ਵੀ ਵੀਰੇ ਯਾਰ ਅੱਜ ਵੀਡੀਓ ਨਹੀਂ ਪਾਈ ਹਨਾ। ਤੇ ਗੱਲ ਇਉਂ ਹੋ ਜਾਂਦੀ ਆ ਵੀਰੇ ਯਾਰ ਕੁਝ ਹੁੰਦਾ ਨਹੀਂ ਕਰਨ ਨੂੰ, ਸਾਰੇ ਵੀਰ ਆਪਾਂ ਉਹੀ ਚੀਜ਼ਾਂ ਕਰਦੇ ਆ ਹਨਾ, ਤਾਂ ਕਰਕੇ ਮੈਂ ਪਾਉਂਦਾ ਨਹੀਂ ਵੀ ਕੀ ਯਾਰ ਪਾਵਾਂ। ਹੁਣ ਹੁਣ ਸਪਰੇਅ ਚੱਲਦੀ ਆ, ਸਪਰੇਅ ਰੋਜ਼ ਕਰੀ ਜਾਂਦੇ ਆ ਥੋੜੀ ਥੋੜੀ। ਕੱਲ ਕਰੀ ਨਹੀਂ, ਕੱਲ ਛੁੱਟੀ ਕਰ ਲਈ ਸੀ ਕਿਉਂਕਿ ਕੱਲ ਬੱਦਲ ਜਿਹਾ ਹੋ ਗਿਆ ਸੀ। ਹੁਣ ਅੱਜ ਲੱਗੇ ਆ ਬੰਦੇ ਸਪਰੇਅ ਕਰਨ ਹਨਾ, ਤੇ ਵੀਡੀਓ ਮੈਂ ਬਣਾਈ ਕੋਈ ਨਹੀਂ, ਤੇ ਕਿਉਂਕਿ ਹੁਣ ਸਾਰੀ ਦਿਹਾੜੀ ਫਾਰਮ ਤੇ ਹੀ ਹੁੰਨੇ ਆ ਸਵੇਰ ਤੋਂ ਸ਼ਾਮ ਤੱਕ ਹਨਾ, ਤੇ ਕਿਉਂਕਿ ਕੰਮ ਚੱਲਦਾ, ਉਰੇ ਬੈਠਿਆਂ ਜੀ ਲੱਗਿਆ ਰਹਿੰਦਾ ਵੀ ਹਾਂ ਕੰਮ ਹੋ ਰਿਹਾ, ਸੋਹਣਾ ਬਣ ਜੂ ਫਾਰਮ ਆਪਣਾ। ਤੇ ਆਹ ਆਹ ਉਦਣ ਫਰਸ਼ ਪੱਟਿਆ ਸੀ ਆਪਾਂ, ਇਹ ਫਿਰ ਇੱਟਾਂ ਵਾਲਾ ਫੇਰ ਲਾ ਕੇ ਉੱਤੇ ਘੋਲੂਆ ਜਿਹਾ ਮੋਟਾ ਜਿਹਾ ਪਾਤਾ, ਤੇ ਆਹ ਗਿਟਕਾ ਜਿਹਾ ਲੈ ਆਂਦਾ। ਇਹ ਹੁਣ ਲੈਵਲ ਕਰਦੇ ਆ ਅੱਜ, ਇਹਨਾਂ ਨੂੰ ਠੇਕਾ ਦਿੱਤਾ ਹੋਇਆ ਵਾ ਆਪਣਾ ਸਾਰੇ ਫਰਸ਼ ਦਾ। ਆਹ ਆਹ ਜਿਹੜਾ ਉਹ ਕੰਬਾਈਨ ਵਾਲੇ ਸ਼ਟਰ ਤੋਂ ਲੈ ਕੇ ਇਦਾਂ ਇਦਾਂ ਉਹ ਡਰਮ ਦੇ ਕੋਲੋਂ ਐ ਮੁੜ ਕੇ ਐ ਐ ਐ। ਆਹ ਇੱਟਾਂ ਵੀ ਆਪਣੀਆਂ ਇੰਟਰਲੋਕ ਇੱਟ ਵੀ ਆ ਗਈ ਸੀਗੀ, ਤੇ ਹੁਣ ਉਹਨਾਂ ਨੂੰ ਲਾਲ ਇੱਟ ਕਿਹਾ ਹੋਇਆ ਵੀ ਲਾਲ ਇੱਟ ਵੀ ਭੇਜ ਦਿਓ, ਫਿਰ ਨਾ ਡਿਜ਼ਾਈਨ ਡਿਜ਼ੂਨ ਜਿਹੇ ਜਿਹੜੇ ਪੈਣੇ ਆ ਉਹ ਪਈ ਜਾਣਗੇ ਵਿੱਚ, ਪਵਾ ਦਾਂਗੇ, ਸੋਹਣੇ ਲੱਗਣਗੇ। ਤੇ ਆਹ ਦਰਖਤਾਂ ਕੋਲੋਂ ਆਪਾਂ ਜਗ੍ਹਾ ਛੱਡ ਦੇਣੀ ਆ ਪਾਣੀ ਨੂੰ, ਆਲੇ ਦੁਆਲੇ ਉਹ ਜਿਹੜੇ ਸੜਕ ਦੇ ਕਿਨਾਰੇ ਲੱਗੇ ਹੁੰਦੇ ਆ ਉਹ ਲਾ ਦੇਣੇ ਆ। ਇਹਦੇ ਗਲੇ ਗੋਲ ਕਰ ਦਾਂਗੇ ਤੇ ਇਹਦੇ ਕੋਲੇ ਲੰਬਾ ਜਿਹਾ ਕਰ ਦਾਂਗੇ, ਕਿਉਂਕਿ ਦਰਖਤਾਂ ਦਾ ਇਹਨਾਂ ਦਾ ਫਾਇਦਾ ਬਹੁਤ ਆ। ਆਹ ਪਿਲਕਣ ਦੇ ਤਾਂ ਬਾਹਲੇ ਨਜ਼ਾਰੇ ਆ, ਤੇ ਇਹ ਬਹੁਤ ਟਾਈਮ ਪਹਿਲਾਂ ਦੀ ਆ ਪਿਲਕਣ। ਦਰਖਤ ਬੜਾ ਵਧੀਆ ਯਾਰ ਪਿਲਕਣ ਦਾ, ਇਹਨੂੰ ਲਾ ਲਓ, ਇਹਦੇ ਥੱਲੇ ਤਾਂ ਮੀਂਹ ਵੀ ਨਹੀਂ ਪੈਂਦਾ। ਇਹ ਤਾਂ ਨਾ ਇੱਕ ਵਾਰ ਸਾਡੇ ਤੋਂ ਗਲਤੀ ਹੋ ਗਈ ਕਿ ਇਹਦੇ ਨਾਲ ਵੱਡੇ ਟਾਹਣੇ ਛਾਂਗ ਤੇ ਸੀ ਅਸੀਂ, ਤੇ ਹੁਣ ਜਦ ਦਾ ਸੋਚਿਆ ਵੀ ਹੁਣ ਨਹੀਂ ਇਹਦੇ ਵੱਡੇ ਟਾਹਣੇ ਛਾਂਗਣੇ, ਤੇ ਛਾਂਗਣੀ ਆ ਤਾਂ ਪਤਲੀ ਪਤਲੀ ਛਾਂਗ ਦੇਣੀ ਆ। ਤੇ ਬਸ ਅੱਜ ਹੁਣ ਉਹ ਲੱਗੇ ਹੋਏ ਆ, ਉਹਨਾਂ ਨੂੰ ਆਪਣਾ ਠੇਕਾ ਦਿੱਤਾ ਹੋਇਆ, ਉਹ ਆਹ ਕੰਮਕਾਰ ਕਰੀ ਜਾਂਦੇ ਆ ਤੇ ਲੱਗੇ ਹੋਏ ਆ, ਆਪਦਾ ਕੰਮ ਕੁਮ ਕਰੀ ਜਾਂਦੇ ਆ।
ਆਪਣੀ ਕੋਈ ਹੈ ਫੈ ਨਹੀਂ, ਤੇ ਤੇ ਆਪਣੀ ਹੈ ਫੈ ਇੱਧਰ ਆ, ਇੱਧਰਲੇ ਮਿਸਤਰੀਆਂ ਨਾਲ। ਇਹ ਇਹ ਆਪਣੇ ਪਿੰਡੋਂ ਆ। ਇਹ ਸਾਡਾ ਜਿਵੇਂ ਸਮਝ ਲਓ ਵੀ ਇਹ ਜਿਹੜੇ ਅੰਕਲ ਆ ਮਿਸਤਰੀ, ਤੇ ਇਹ ਪਿੰਡੋਂ ਆ ਆਪਣੇ, ਹਨਾ। ਤੇ ਆਪਣਾ ਘਰ ਵੀ ਦੇਖ ਲਓ, ਪੱਚੀ ਛੱਬੀ ਸਾਲ ਪਹਿਲਾਂ ਇਹੀ ਅੰਕਲ ਨੇ ਪਾਇਆ ਸੀਗਾ, ਤੇ ਹੁਣ ਦੁਬਾਰਾ ਫੇਰ ਇਹਨੇ ਜਿੰਨਾ ਕੁ ਕੰਮ ਕਰਾਇਆ ਸੀ ਦੋ ਸਾਲ, ਸਾਲ ਡੇਢ ਸਾਲ ਪਹਿਲਾਂ, ਫੇਰ ਇਹਨਾਂ ਨੇ ਕਰਿਆ। ਆਪਣਾ ਜਿੱਥੇ ਵੀ ਕੰਮ ਕਰਨ ਵਾਲਾ ਹੁੰਦਾ ਇਹੀ ਅੰਕਲ ਕਰਦੇ। ਬਸ ਆਹ ਦੇਖੋ, ਪਹੀ ਦੇ ਵਿੱਚ ਫਰਸ਼ ਲਾਈ ਜਾਂਦੇ ਆਪਾਂ, ਚੱਲੀ ਜਾਂਦਾ ਕੰਮ। ਫਰਸ਼ ਦੀ ਲਵਾਈ ਦਾ ਕੰਮ ਚੱਲਦਾ ਹੁਣ ਇੱਥੇ ਪਹੀ ਤੇ। ਇੱਧਰ ਨਾਲ ਨਾ ਉਹ ਲਾ ਦੇਣੇ ਆਪਾਂ ਦਰਖਤ ਸਾਰੇ, ਉਹ ਜਿਹੜੀ ਬਾੜ ਜੀ ਹੋ ਜਾਂਦੀ ਆ ਨਾ, ਨਾਲ ਨਾਲ ਸਾਰੇ ਉਹ ਲਾ ਦੇਣਾ ਦਰਖਤ, ਉਹ ਬੂਟੇ ਜੇ, ਤੇ ਨਾਲ ਖੰਜੂਰਾਂ ਵੀ ਲਾਉਣੀਆਂ। ਉਦਣ ਮੈਂ ਕਹਿਤਾ ਵੀ ਖੰਜੂਰਾਂ ਲਾਉਣੀਆਂ ਹਨਾ, ਕਿਸੇ ਵੀਰ, ਉਹ ਇੱਕ ਵੀਰ ਕਹਿੰਦਾ ਖੰਜੂਰਾਂ ਦਾ ਕੋਈ ਫਾਇਦਾ ਨਹੀਂ, ਐ ਉਹ ਲਾਉਣੇ ਆ ਚੱਜ ਦੇ। ਯਾਰ ਦੱਸੋ ਵੀਰੇ ਵੀ ਸ਼ੋਅ ਪੀਸ ਲਈ ਵੀ ਤਾਂ ਕੁਝ ਕਰ ਸਕਦੇ ਆ। ਦਰਖਤ ਬਥੇਰੇ ਲੱਗੇ ਹੋਏ ਆ, ਆਹ ਲੱਗੇ ਹੋਏ ਆ, ਉਹ ਕਿੰਨੇ ਲਾਏ ਹੋਏ ਆ ਉੱਥੇ, ਇਕੱਠੇ ਹੀ ਲਾਏ ਹੋਏ ਆ, ਠੀਕ ਨੀ? ਜਿੱਥੇ ਮੌਕਾ ਮਿਲਦਾ ਲਾ ਦਿੰਨੇ ਆ ਦਰਖਤ ਵੀਰੇ, ਇਉਂ ਥੋੜੀ ਆ ਵੀ ਆਪਾਂ ਦਰਖਤ ਨਹੀਂ ਲਾਉਂਦੇ। ਤੇ ਇਦਾਂ ਹੀ ਆ, ਚੱਲੀ ਜਾਂਦਾ ਬਸ ਕੰਮ ਕਾਰ। ਆਹ ਟਰੇਆਂ ਚੱਕਣ ਲੱਗਿਆ, ਟਰੇਆਂ ਨਾ ਮੋਟਰਾਂ ਦੇ ਕੋਠਿਆਂ 'ਚ ਰੱਖਿਆ ਹੋਣੀਆਂ। ਆਪਣੇ ਕੋਲੇ ਪੰਜ ਛੇ ਕੋਠੇ ਹੈਗੇ ਆ ਮੋਟਰਾਂ ਦੇ ਵੱਡੇ ਵੱਡੇ, ਤੇ ਉਹਨਾਂ 'ਚ ਰੱਖ ਦੇਣੀਆਂ ਟਰੇਆਂ ਸਾਰੀਆਂ ਚੱਕ ਕੇ, ਕਿਉਂਕਿ ਇੱਧਰ ਵੀ ਆਪਾਂ ਫਰਸ਼ ਲਾਉਣਾ ਵਾ। ਆ ਸਾਰੀ ਬੀਹੀ 'ਚ ਇੱਥੋਂ ਆਏ ਮੋੜ ਕੇ ਫਰਸ਼ ਸਾਰਾ ਪੱਕਾ ਕਰ ਦੇਣਾ, ਇੱਥੋਂ ਆਏ ਉਹ ਉੱਥੇ ਤੱਕ ਲੈ ਜਾਣਾ। ਆ ਦੇਖ ਲੈ ਬਾਹਰ ਨਿਕਲ ਆਉਂਦੀਆਂ ਚਕੋਰਾਂ, ਨਾਲ ਹੀ ਮੁਰਗੀ ਬਾਹਰ ਨਿਕਲ ਆਉਂਦੀ ਇਹਨਾਂ ਦੇ। ਆ ਬੱਤਖਾਂ ਬੁੱਤਖਾਂ ਵੀ ਹੁਣ ਬਾਹਰ ਆ ਜਾਂਦੀਆਂ ਆਪਣੀਆਂ, ਉਹ ਦੇ ਫਿਰਦੀਆਂ ਚਕੋਰਾਂ। ਚਲੋ ਅੰਦਰ। ਆਹ ਦੇ ਫਿਰਦੀਆਂ, ਦੇਖੋ ਕਿੱਥੇ ਫਿਰਦੀਆਂ। ਇਹਨਾਂ ਨੇ ਆਂਡੇ ਦਿੱਤੇ ਆ ਹਜੇ, ਪਰ ਬੈਠਣਾ ਪਤਾ ਨਹੀਂ ਇਹਨਾਂ ਨੇ ਕਦੋਂ ਆਂਡਿਆਂ ਦੇ। ਵੱਡੀਆਂ ਬੱਤਖਾਂ ਹੀ ਬਾਹਰ ਨਿਕਲ ਆਉਂਦੀਆਂ। ਆਹ ਦੇ ਫਿਰਦੀਆਂ ਚਕੋਰਾਂ, ਤਿੰਨ ਆਪਣੇ ਕੋਲ ਚਕੋਰਾਂ। ਦੇਖ ਲਓ, ਉਹ ਛੋਟ ਛੋਟੇ ਹੁੰਦੇ ਤੇ ਮੁਰਗੀ ਦਾ ਬੱਚਾ ਇਹਨਾਂ ਦੇ ਨਾਲ ਰਿਹਾ, ਉਹ ਬਸ ਇਹਨਾਂ ਦੇ ਨਾਲ ਹੀ ਰਹਿੰਦਾ, ਇਹਨਾਂ ਦਾ ਸਾਥ ਹੀ ਨਹੀਂ ਛੱਡਦਾ।
ਇੱਥੋਂ ਐਂ ਫਰਸ਼ ਲੈ ਆਉਣਾ ਆਪਾਂ ਸਿੱਧਾ ਲੈਵਲ 'ਚ, ਉਹ ਪਈ ਤੇ ਲੈ ਇੱਥੇ ਤੱਕ ਆਪਣਾ ਫਰਸ਼ ਆ ਜਾ। ਇੱਥੇ ਫਰਸ਼ ਲਿਆ ਕੇ ਇੱਥੇ ਫਰਸ਼ ਲਾ ਲਾ ਦੇਣਾ ਤੇ ਇੱਧਰ ਸਾਰਾ ਕਰ ਦੇਣਾ। ਤੇ ਜਿਹੜੀ ਆਹ ਸ਼ੈੱਡ ਆ, ਆਹ ਇੰਨੀ ਜਗ੍ਹਾ ਬਚੀ ਹੋਈ ਆ, ਆਹ ਕੰਧ ਤੋਂ ਲੈ ਕੇ ਇੱਥੇ ਤੱਕ ਤੇ ਉਹ ਮਗਰ ਕੰਧ ਤੱਕ, ਇੱਥੇ ਆਪਾਂ ਪਾ ਦੇਣਾ ਉੱਚਾ ਰੱਖ ਕੇ ਕਮਰਾ। ਉਹ ਕਮਰਾ ਪਾ ਦੇਣਾ ਆਪਣੇ ਕੰਬਾਈਨ ਵਾਲੇ ਬੰਦਿਆਂ ਲਈ, ਵੀ ਜਿੰਨੇ ਕੰਬਾਈਨ ਵਾਲੇ ਆ, ਕੰਬਾਈਨ ਵਾਲੇ ਜਾਂ ਜਿਵੇਂ ਬਾਹਰੋਂ ਜਿਹੜੇ ਵੀ ਵੀਰ ਡਰਾਈਵਰ ਆਉਂਦੇ ਆ ਨਵੇਂ ਰੱਖਦੇ ਆ, ਉਹਨਾਂ ਦੇ ਰਹਿਣ ਲਈ ਇੱਥੇ ਇੱਕੋ ਕਮਰਾ ਹੋ ਜੂ, ਇੱਧਰ ਦਾ ਇੱਧਰ ਹੀ। ਸੋ ਉਹਨਾਂ ਦਾ ਸਮਾਨ, ਆਪਦਾ ਬੈਗ, ਲੀੜੇ, ਅਲਮਾਰੀਆਂ ਵਿੱਚ ਬਣਾ ਦੇਣੀਆਂ, ਉਹਨਾਂ ਨੂੰ ਸਹੂਲਤ ਇੱਥੇ ਦੇ ਦੇਣੀ ਆ। ਪੱਖੇ ਲਾ ਦਾਂਗੇ, ਕੂਲਰ ਲਾ ਦਾਂਗੇ, ਹਨਾ। ਇੱਥੇ ਕਮਰਾ ਉਹਨਾਂ ਨੂੰ ਪਾ ਦੇਣਾ। ਇਹ ਬਹੁਤ ਵਧੀਆ ਜਗ੍ਹਾ, ਸਾਰਾ ਉਰੇ ਹੋ ਜੂ, ਕਿਉਂਕਿ ਫਿਰ ਉਹਨਾਂ ਦਾ ਇੱਧਰ ਸਹੀ ਆ ਕੰਮ। ਕਿਉਂਕਿ ਉੱਧਰ ਜਿਹੜੇ ਉੱਤੇ ਚਵਾਰਾ ਹੈਗਾ ਐ ਤਾਂ ਉਹ ਚਵਾਰੇ 'ਚ ਆਪਣੇ ਜਿਹੜੇ ਪੱਕੇ ਬੰਦੇ ਕੰਮ ਕਰਦੇ ਆ, ਉਹ ਕਹਿੰਦੇ ਯਾਰ ਵੀ ਅਸੀਂ ਰਹਿਣਾ ਹੁੰਦਾ, ਵੀ ਕੰਬਾਈਨ ਵਾਲਿਆਂ ਨੂੰ ਕਮਰਾ ਨਵਾਂ ਬਣਾ ਦਿਓ। ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਆਪਣੇ ਮਿਸਤਰੀ ਅੰਕਲ ਤਾਂ ਲੱਗੇ ਹੋਏ ਆ, ਉਹ ਬਣਾ ਦਾਂਗੇ ਨਵਾਂ ਕਮਰਾ। ਆਹ ਸਾਰਾ ਪਹੀ ਬੁੱਕ ਕਰ ਦੇਣੀ ਆ, ਆਹ ਸਾਰੀ ਪੱਕੀ ਕਰ ਦੇਣੀ ਆ। ਤੇ ਇੱਥੇ ਇੱਕ ਸਰਵਿਸ ਸਟੇਸ਼ਨ ਦਾ ਉਹ ਬਣਾਉਣਾ ਉੱਚਾ ਰੱਖ ਕੇ, ਗੱਡੀਆਂ ਗੁੱਡੀਆਂ ਧੋਣ ਨੂੰ, ਹਨਾ। ਸਾਰਾ ਕੁਛ ਦੇਖ ਕੇ ਸਹੀ ਕਰਵਾ ਕੇ ਬਣਾ ਦੇਣਾ। ਤੇ ਚਲੋ ਆਪੇ ਚੱਲੀ ਜਾਊ। ਹੁਣ ਇੱਕ ਵਾਰ ਤਾਂ ਪੈਸੇ ਲੱਗਦੇ ਆ, ਬਹੁਤ ਟਾਈਮ ਸੇ, ਬਹੁਤ ਸਾਲਾਂ ਬਾਅਦ ਹੁਣ ਪੈਸੇ ਲਾਉਣੇ ਆ। ਪਹਿਲਾਂ ਉਹ ਸ਼ੈੱਡ 'ਤੇ ਹੀ ਲਾਏ ਸੀ, ਸ਼ੈੱਡ ਤੋਂ ਬਾਅਦ ਸ਼ੈੱਡ ਬਣਾਇਆ ਸੀ ਆਪਾਂ ਕਰੋਨਾ ਮੌਕੇ, ਉਦੋਂ ਬਾਅਦ ਹੁਣ ਸਾਰ ਪੁੱਛੀ ਆਪਾਂ ਆਪਣੇ ਫਾਰਮ ਦੀ, ਉਹਨਾਂ ਇੰਨੇ ਸਾਲਾਂ ਤੋਂ ਕੁਛ ਨਹੀਂ ਕਰਿਆ ਫਾਰਮ 'ਤੇ, ਤੇ ਹੁਣ ਲੱਗਿਆ ਕਰਨ। ਆਹ ਦੇਖੋ, ਆਹ ਟਰੇਆਂ ਟਰੂਆਂ ਚੱਕ ਕੇ ਸਾਰੀਆਂ, ਅੱਜ ਹੁਣ ਬੰਦੇ ਹਜੇ ਸਪਰੇਅ ਕਰਦੇ ਆ, ਸਪਰੇਅ ਕਰਨ ਤੋਂ ਬਾਅਦ ਟਰੇਆਂ ਲੈ ਜਾਣੀਆਂ ਚੱਕ ਕੇ। ਆਹ ਆਪਾਂ ਦੋ ਟਰਾਲੀਆਂ ਭਰ ਲਈਆਂ ਸੀਗੀਆਂ ਤੇ ਬਾਕੀ ਵੀ ਲੋਡ ਕਰ ਲੈਂਦੇ ਆ। ਤੇ ਲੋਡ ਕਰਵਾ ਕੇ ਤੇ ਕੋਠਿਆਂ ਦੇ ਅੰਦਰ ਰੱਖ ਦੇਣੀਆਂ, ਜਿੰਨੀਆਂ ਜਿੰਨੀਆਂ ਆ ਗਈਆਂ ਠੀਕ ਆ, ਬਾਕੀ ਇੱਥੇ ਹੋ ਜੂ। ਹੁਣ ਆਹ ਦਰਖਤ, ਆਹ ਦਰਖਤਾਂ ਦੀ ਬਹੁਤ ਛਾਂ ਆ। ਆਹ ਵੀ ਆਪਣੇ ਬੰਦੇ ਨੇ ਇੱਕ ਨੇ ਟਰਾਲੀ ਫਸਾ ਕੇ ਬਹੁਤ ਵੱਡਾ ਟਾਹਣਾ ਸੀ, ਇਹ ਤੋੜਤਾ। ਇੱਥੇ ਵੀ ਸਾਰਾ ਪੱਕਾ ਕਰ ਦੇਣਾ, ਕਿਉਂਕਿ ਉਰੇ ਵੀ ਆਲੂ ਬਹੁਤ ਆ ਜਾਂਦਾ, ਤੇ ਉਰੇ ਆਲੂ ਖੋਲ੍ਹਣ ਦਾ, ਦਵਾਈ ਲਾਉਣ ਦਾ ਪ੍ਰੋਸੈਸ ਸਾਰਾ ਆਪਣਾ ਆਲੂਆਂ ਦਾ ਉਰੇ ਹੀ ਹੁੰਦਾ ਵਾ। ਆਪਣਾ ਮੱਕੀ ਵਾਲਾ ਪਲਾਂਟਰ ਇਹ ਕੱਢਿਆ ਸੀਗਾ ਵੀ ਉੱਥੇ ਗੁਰਦੁਆਰਾ ਸਾਹਿਬ ਬੀਜਣ ਜਾਣਾ ਸੀ ਆਪਾਂ, ਤੇ ਉੱਦਣ ਦਾ ਮੀਂਹ ਪੈ ਗਿਆ। ਫੇਰ ਚਲੋ ਮੈਂ ਉੱਦਣ ਇੰਸਟਾਗ੍ਰਾਮ 'ਤੇ ਸਟੋਰੀ ਪਾਈ ਸੀ ਵੀ ਜੇ ਕੋਈ ਵੀਰ ਹੈਗਾ ਤਾਂ ਬੀਜਣ ਵਾਲਾ, ਤਾਂ ਕਈ ਵੀਰਾਂ ਨੇ ਕਹਿ ਤਾ ਵੀ ਹਾਂ ਵੀਰੇ ਬੀਜ ਦਾਂਗੇ। ਤਾਂ ਫਿਰ ਹਜੇ ਰੁਕੀ ਹੋਏ ਆ ਵੀ ਦੇਖੀ ਜਾਊ ਵੀ ਜੇ ਉੱਧਰੋਂ ਹੀ ਵੀਰੇ ਤੋਂ ਕਿਸੇ ਤੋਂ ਬਿਜਾ ਲਾਂਗੇ।
ਤੇ ਮਸ਼ੀਨ ਟਰਾਲੀ ਤੋਂ ਲਾਹ ਕੇ ਥੱਲੇ ਖੜਾਤੀ ਸੀ ਧੋ ਕੇ। ਤੇ ਬਾਈ ਹੁਣਾਂ ਨੇ ਵੀ ਆ ਜਾਣਾ ਹੁਣ ਇੱਕ ਅੱਧੇ ਦਿਨ ਤੱਕ ਰਿਪੇਅਰ ਕਰਨ। ਕਹਿੰਦੇ ਦੋ ਕੁ ਦਿਨਾਂ ਤੱਕ ਅਸੀਂ ਆ ਜਾਵਾਂਗੇ ਰਿਪੇਅਰ ਕਰਨ। ਫਿਰ ਦਿਖਾਵਾਂਗੇ ਤੁਹਾਨੂੰ ਕੀ ਕੀ ਸਮਾਨ ਪੈਂਦਾ ਆਪਣੇ ਮਸ਼ੀਨ ਦਾ ਤੇ ਕੀ ਕੀ ਨਹੀਂ ਪੈਂਦਾ। ਤੇ ਫਿਰ ਤੁਸੀਂ ਲਾਇਓ ਅੰਦਾਜ਼ਾ ਕਿ ਇੱਕੀ ਮਾਡਲ ਦੇ ਕੱਲਾ ਕੱਲਾ ਬਿੱਲ ਦਾ ਖਰਚਾ ਦਿਖਾਉ ਤੁਹਾਨੂੰ ਵੀ ਇੰਨਾ ਖਰਚਾ ਹੁੰਦਾ ਹਨਾ। ਤੇ ਆਪਾਂ ਤੁਹਾਨੂੰ ਪਤਾ ਕਿਸੇ ਵੀ ਚੀਜ਼ ਦਾ ਲੁਕੋ ਨਹੀਂ ਰੱਖਦੇ ਵੀ ਕਿਸੇ ਵੀ ਚੀਜ਼ ਦਾ ਲੁਕੋ ਰੱਖਣਾ ਹਨਾ। ਸਾਰਾ ਕੱਲਾ ਕੱਲਾ ਗਿਣਾਊਂਗਾ ਤੁਹਾਨੂੰ ਵੀ ਇੰਨਾ ਖਰਚਾ ਹੋਇਆ, ਇੰਨਾ ਹੋਇਆ। ਫੇਰ ਕੁਆਲਿਟੀ ਦੱਸਿਓ ਵੀ ਹਾਂ ਭਾਈ ਕਿਹੜੀ ਚੀਜ਼ ਮਸ਼ੀਨ ਵਧੀਆ ਵਾ, ਠੀਕ ਨੀ। ਤੁਸੀਂ ਵੀ ਮਸ਼ੀਨ ਕੋਈ ਵੀ ਨਵੀਂ ਲੈਂਦੇ ਹੋ, ਕੋਈ ਵੀ ਬ੍ਰਾਂਡ ਦੀ, ਉਸ ਉਹਨੂੰ ਲੈਣ ਤੋਂ ਪਹਿਲਾਂ ਹੋਲੈਂਡ ਬਾਰੇ ਜ਼ਰੂਰ ਸੋਚਿਓ ਵੀਰੇ। ਤੇ ਬਾਕੀ ਚਲੋ ਹੁਣ ਮਿਲਦੇ ਆ ਅਗਲੀ ਨਵੀਂ ਵੀਡੀਓ 'ਚ। ਅੱਜ ਤਾਂ ਉਹੀ ਫਾਰਮ ਤੇ ਖੜੇ ਨਹੀਂ, ਬਣਾ ਲਈ ਮਾੜੀ ਜੀ। ਮੈਂ ਕਿਹਾ ਚੱਲ ਵੀਰ ਹੋਣੀ ਸਾਰੇ ਵੀਰ ਮਿਸ ਕਰਦੇ ਹੋਣਗੇ, ਵੀਡੀਓ ਨਹੀਂ ਆਈ। ਆਦੇ ਬਸ ਆਹ ਅੱਜ ਫਰਸ਼ ਫੁਰਸ਼ ਲਾਉਣ ਲੱਗ ਜਾਣਗੇ ਮੈਨੂੰ ਲੱਗਦਾ। ਫੇਰ ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ 'ਚ ਫਰਸ਼ ਲੱਗਦਾ।